ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਭਾਈ ਕੀ ਹਾਲ ਦੇ ਦੇਖ ਲਓ ਤਿੱਗੇ ਦਿਨ ਬਾਅਦ ਆ ਗਏ ਮੱਫਾ ਕੇ ਇੰਟਾ ਦੇ ਵਿੱਚ ਵਿੱਚ ਚੱਕ ਲੈ ਗਿਆ ਤੁਹਾਡੇ ਦਾ ਵਾਦੇ ਕਰਕੇ ਸੀ ਹਾਂ ਜੋ ਪਾਜੀ ਸੱਪਾ ਚੱਡ ਨਾ ਕਰਦੇ ਪਰਲੇ ਬਣੇ ਪਰਲੇ ਬਣੇ ਪਰਲੇ ਬਣੇ ਗੀ ਲਾਓ 1 ਲੱਖ ਰੁਪਈਆ ਤੁਹਾਦ ਮੈਂ 25 ਕਿਲੋ ਮੈਂ ਉਧਰ ਚੱਲ ਪਰਲੇ ਬਿਨ ਇੱਥੇ ਲੱਭਾ ਪੁੱਪੋ ਨੰਨੇ ਆਉਂਦੇ ਬਾਅਦ ਪਾ ਦਿੰਦੀ ਤਾਂ ਉਧਰ ਲੱਗੇ ਦੇਖਿਆ ਮੈਂ ਇੱਥੇ ਧੂਆ ਲਾ ਕੇ ਮੈਂ ਕਿਹਾ ਵੀ ਬੜਾ ਕੰਮ ਗੜਬੜਿਆ ਸੀ ਹੈ ਚਲੋ ਹੋ ਜੀ ਉਹ ਤੋਂ ਵੀ ਤੁਹਾਡਾ ਨਾਮ ਆਪ ਉਹ ਆ ਜਾ ਆ ਜਾ ਪੋੜੋ ਹੋਰ ਆ ਜਾ ਹਾਂ ਜੀ ਮੈਂ ਤਾਂ ਉਹ ਮਹਾਰਾਜ ਦਾ ਵਾਸ ਕਰਨੀ ਉਹ ਉਹਦੀ ਕਿਰਪਾ ਦੇ ਸਾਰੀ ਪਰਮਾਤਮਾ ਦੀ ਹਾਂ ਹਾਂ ਜੀ ਸਰ ਕੀ ਕਹਿਣਾ ਚਾਹੁੰਦੇ ਹੋ ਅੱਜ ਇਹ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਜੀ ਨਾਲਾ ਦੇ ਕੋਟਲੀ ਕਾਜੀਆਂ ਪਿੰਡ ਦੇ ਵਿੱਚ ਖੜੇ ਹਾਂ ਅਲੀਵਾਲ ਕੋਟਲੀਏ ਨੂੰ ਕਹਿੰਦੇ ਆ ਹਾਂ ਜੀ ਸਰ ਤੇ ਇੱਥੇ ਮੈਂ ਮਤਲਬ ਪਤਸੋਂ 2 ਦਿਨ ਪਹਿਲਾਂ ਇੱਕ ਛੜਕਦਾ ਨਹੀਂ ਪੱਥਰ ਰੱਖਣਾ ਆਇਆ ਸੀਗਾ ਤੇ ਜਦੋਂ ਮੈਂ ਵਾਪਸ ਆਇਆ ਦੀ ਮੁੜਿਆ ਤੇ ਇਹ ਸਾਡੀ ਭੈਣਾਂ ਵਿਚਾ ਦੀ ਸਾਡੀ ਗੁੱਡੀ ਤੇ ਸਾਡੀ ਭੈਣ ਇੱਥੇ ਤੁਆਂ ਲਾ ਕੇ ਬੈਠੀਆਂ ਸੀ ਤੇ ਬੇਟਾ ਇਹਨਾਂ ਦਾ ਸੀਗਾ ਬਿਮਾਰ ਸੀਗਾ ਤੇ ਮੈਂ ਕੁਦਰਤੀ ਵੇਖ ਕੇ ਤੇ ਮੈਂ ਉੱਤਰ ਕੇ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਕਹਿੰਦੇ ਸਾਡਾ ਘਾਟ ਅੱਠ ਗਿਆ ਜਦੋਂ ਪਾਣੀ ਆਇਆ ਮੀਂਹ ਪਏ ਜਦੋਂ ਤੇ ਮੈਂ ਕਿਹਾ ਤੁਹਾਨੂੰ ਸਰਕਾਰ ਦੀ ਕੋਈ ਮਦਦ ਆਈ ਆ ਕਹਿੰਦੇ ਅਸੀਂ ਲਿਖ ਕੇ ਦਿੱਤਾ ਪਰ ਸਾਡੀ ਅਜੇ ਤੱਕ ਮਦਦ ਨਹੀਂ ਆਈ ਤੇ ਮੈਂ ਤਾਂ ਕਹ ਕੋਈ ਨਹੀਂ ਮੈਂ ਤੁਹਾਨੂੰ ਮਤਲਬ 1-2 ਦਿਨ ਦੇ ਵਿੱਚ ਤੁਹਾਡੀ ਮਦਦ ਜਿਹੜੀ ਮੈਂ ਕਰੋਨਾ ਤੁਸੀਂ ਤੇ ਠੰਡ 'ਚ ਬੈਠੇ ਹੋ ਤੇ ਉਹ ਪਰਮਾਤਮਾ ਨੇ ਕਿਰਪਾ ਕੀਤੀ ਜੇ ਬਾਬਾ ਬੁੱਢਾ ਸਾਹਿਬ ਜੀ ਨੇ ਆਪਾਂ ਮਤਲਬ ਜਿਹੜਾ 72 ਘੰਟਿਆਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਲੱਖ ਰੁਪਏ ਦਾ ਚੈੱਕ ਜਿਹੜਾ ਸਰਕਾਰ ਵੱਲੋਂ ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਕਿ ਜਿਸ ਵੀ ਹਾਰਪੀਟ ਤਦੀ ਕੋਈ ਮਦਦ ਰੈਂਦੀ ਆ ਉਹ ਕਰਨੀ ਆਪਣੀ ਡਿਊਟੀ ਆ ਬੀਤੇ ਕੱਲ ਵੀ ਅਸੀਂ ਮੀਟਿੰਗ ਕਰਕੇ ਜਿੰਨੇ ਬਾਕੀ ਲੋਕ ਵੀ ਦਿੰਦੇ ਆ ਉਹਨਾਂ ਲਈ ਵੀ ਕਰਾਂਗੇ ਪਰ ਇਹ ਗੁਪੀਤ ਸਾਡੀ ਛੋਟੀ ਨਿੱਕੀ ਭੈਣ ਆ ਇਹ ਮਤਲਬ ਜਿਹੜਾ ਇਹਨੇ ਘਰ ਵਿਚ ਆਦੀ ਬਾਹਰ ਬੈਠੀ ਆਪਣੇ ਬੇਟੇ ਨੂੰ ਲੈ ਕੇ ਬੇਟਾ ਵੇਦਾ ਬਿਮਾਰ ਔਰ ਮੈਂ ਇਹਨੂੰ ਕਿਹਾ ਮੈਂ ਕਿਹਾ ਜੇ ਬੇਟੇ ਦਾ ਇਲਾਜ ਕਰਾਉਣਾ ਤੇ ਉਹ ਵੀ ਕਰਾ ਦਿੰਦੇ ਆ ਇਹਨਾਂ ਨੇ ਮੈਨੂੰ ਉਦੋਂ ਦੱਸਿਆ ਕਿ ਆਪਰੇਸ਼ਨ ਹੋਇਆ 2-3 ਉਹਦੇ ਮਤਲਬ ਜਿਹੜੇ ਆਪਾਂ ਕੁਦਰਤ ਅੱਲੋ ਹੋ ਜਾਂਦਾ ਉਹਦੇ 2-3 ਦਾ ਆਪਰੇਸ਼ਨ ਹੋਇਆ ਸੋ ਮੈਂ ਅੱਜ ਮਤਲਬ ਕਹਿ ਕੇ ਆਪਣੇ ਡੀ ਸਾਹਿਬ ਨੂੰ ਕਹਿ ਕੇ ਕੱਲ ਦਾ ਮੈਂ ਲੱਗਾ ਸੀਗਾ ਮੈਂ ਕਿਹਾ ਮੈਂ ਜਲਦੀ ਇਹਨਾਂ ਨੂੰ ਚੈੱਕ ਦਾ ਜਿਹੜਾ ਇਹਨਾਂ ਦਾ ਕਾਲ ਪਚਾ ਦੇ ਦਿੰਦਾ ਮੁਕੰਮਲ ਹੋ ਜਾਏ ਸੋ ਮੈਂ ਉਹ ਚੈੱਕ ਦੇਣਾ ਸੀ ਕਿੰਨੀ ਗਰਾਹਤ ਮੰਨਦੇ ਜੋ ਕਿ ਫਿਰ ਘਰ ਦੀ ਛੱਤ ਹਰ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਹੈ ਉਤੋਂ ਸਿਆਲ ਚੱਲਦਾ ਉਹ ਮੈਨੂੰ ਉਦੋਂ ਹੀ ਇੱਥੇ ਕੁਝ ਦੱਸਿਆ ਭਾਈ ਸਾਹਿਬ ਮਿਲੇ ਉਹਨਾਂ ਨੇ ਦੱਸਿਆ ਵੀ ਕੋਈ ਸਸਤਾ ਵੀ ਇਹਨਾਂ ਦੀ ਮਦਦ ਕਰਕੇ ਗਈ ਤੇ ਮੈਂ ਕਿਹਾ ਚਲੋ ਉਹ ਤਾਂ ਬਹੁਤ ਵਧੀਆ ਸਸਤਾ ਵੀ ਸਾਡੇ ਤੁਹਾਨੂੰ ਪਤਾ ਸਿੱਖ ਬੜੇ ਚੰਗੇ ਲੋਕ ਨੇ ਪੰਜਾਬੀ ਬੜੇ ਚੰਗੇ ਆ ਉਹ ਵੀ ਮਤ ਕਰਕੇ ਗਏ ਤੇ ਮੈਂ ਵੀ ਲੱਖ ਰੁਪਇਆ ਮਤਲਬ ਮਤ ਕਰਨ ਆਇਆ ਤੇ ਮੇਰਾ ਖਿਆਲ ਆ ਇਹਨਾਂ ਦਾ ਘਰ ਕੰਪਲੀਟ ਹੋ ਜੂ ਦੇਖ ਕੇ ਦੇਦਾ ਜੂ ਥੋੜਾ ਬੋਤਾ ਤੇ ਕੋਈ ਨਹੀਂ ਫੇਰ ਆਪਾਂ ਹੱਲਾ ਲਾ ਦਾਂਗੇ ਕੋਈ ਗੱਲ ਨਹੀਂ ਘਰ ਬਣਾ ਕੇ ਦਾਂਗੇ ਠੀਕ ਹੈ ਨਾ ਤੁਹਾਡਾ ਉਹ ਬੇਟੇ ਦਾ ਕੀ ਹੈ ਬੇਟੇ ਦਾ ਆਪਰੇਸ਼ਨ ਹੋਣਾ ਵਾਲਾ ਹੈ ਜੀ ਹੋਣਾ ਲ ਹੰਜ ਕਰਾਈ ਤੇ ਉਹ ਕੀ ਕਿੱਦਾਂ ਕਿੱਥੇ ਕਰਾਉਣਾ ਗੱਲ ਕਰੋ ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਹੁਣ ਮੰਗ ਕੀਤੀ ਆ ਕਿ ਜਿਹੜਾ মিডিਆ ਉੱਥੇ ਅਲਾਉ ਕੀਤਾ ਜਾਵੇ ਅੰਦਰ ਜਦੋਂ ਉਹਨਾਂ ਨੇ 15 ਤਰੀਕ ਨੂੰ ਪੇਸ਼ ਹੋਣਾ ਤੇ ਉਹ ਤੇ ਬਿਲਕੁਲ ਠੀਕ ਹੈ ਉਹਨਾਂ ਦੀ ਗੱਲ ਸੀਐਮ ਸਾਹਿਬ ਨੇ ਜੋ ਕਿਹਾ ਬਿਲਕੁਲ ਦਸਤਕ ਹੈ ਤੇ মিডিਆ ਆਉਣਾ ਚਾਹੀਦਾ 1 ਮਿੰਟ ਮੈਂ ਇਹਨਾਂ ਦੀ ਗੱਲ ਕਰਦਾ 1 ਮਿੰਟ ਗੱਲ ਕਰ ਤੇ ਉਹਦਾ ਕੱਲ ਤੁਹਾਡੇ ਕੋ ਆ ਜਾਣਗੇ ਠੀਕ ਹੈ ਤੇ ਉਹਦਾ ਆਪਾਂ ਫਰੀ ਇਲਾਜ ਕਰਨਾ ਇਹਨਾਂ ਦਾ ਇੱਕ ਪੈਸਾ ਦੀ ਲਗਨ ਦੇਣਾ ਬਿਲਕੁਲ ਤੁਸੀਂ ਭੇਜੋ ਤਾਂ ਨੂੰ ਕੋਈ ਪ੍ਰੋਬਲਮ ਆਵੇ ਤੇ ਮੈਂ ਆਪੇ ਜਿੱਥੇ ਕਹੋਗੇ ਮੈਂ ਕਹਿ ਦਊਗਾ ਇਹ ਗਰੀਬ ਬੰਦੇ ਆ ਇਹਨਾਂ ਦਾ ਇੱਕ ਪੈਸਾ ਦੀ ਆਪਾਂ ਲਗਨ ਦੇਣਾ ਠੀਕ ਹੈ ਤੁਸੀਂ ਭੇਜ ਦਿਓ ਬਸ ਨਿਕੋਲੇ ਹਾਂ ਠੀਕ ਹੈ ਠੀਕ ਹੈ ਓਕੇ ਮੈਂ ਇਹਨੂੰ ਗੋਪੀ ਨੂੰ ਤੁਹਾਡਾ ਨੰਬਰ ਦੇ ਦਿੰਦਾ ਕੱਲ ਆ ਕੇ ਤੁਹਾਨੂੰ ਕਾਲ ਕਰੂਗੀ ਕਾਲ